ਪਰਮ ਸਤਿਕਾਰਯੋਗ ਗੁਰੂ ਪਿਆਰ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਬਾਰੇ ਅਤੇ ਉਸ ਦੇ ਜੋ ਰਾਜ ਸੀ, ਉਸ ਰਾਜ ਦੇ ਫੈਲੇ ਹੋਏ ਇਲਾਕੇ ਦੇ ਵਿੱਚ ਹੋਰ ਜਿਹੜੇ ਬਾਅਦ ਦੇ ਵਿੱਚ ਗੁਰਸਿੱਖ ਹੋਏ ਨੇ, ਆਪਾਂ ਉਹਦੇ ਬਾਰੇ ਵਿਚਾਰਾਂ ਕਰ ਰਹੇ ਸੀ। ਪਰ ਇੱਥੇ ਇਹ ਵੀ ਮੈਂ ਪਹਿਲਾਂ ਥੋੜ੍ਹਾ ਜਿਹਾ ਦੱਸਦੇ ਹਾਂ ਕਿ ਗੁਰੂ ਸਾਹਿਬਾਨ ਵੀ ਜਿੰਨਾ ਕੁਝ ਅਸੀਂ ਚਾਹੁੰਦੇ ਹਾਂ, ਹਾਲਾਤ ਇੰਨੇ ਮੰਦੇ ਸਨ ਉਦੋਂ, ਗੁਰੂ ਸਾਹਿਬ ਵੀ ਓਨੇ ਕੰਮ ਨਹੀਂ ਕਰ ਸਕੇ। ਭਾਵ ਕਿ ਉਹਨਾਂ ਨੂੰ ਵੀ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ ਨੇ, ਆਪਣਾ ਪੱਕਾ ਕਿਤੇ ਵੀ ਰਾਜ ਸਥਾਪਿਤ ਨਹੀਂ ਕਰ ਸਕੇ, ਸਿਰਫ ਜ਼ੁਲਮੀ ਹਕੂਮਤ ਦੇ ਵਿਰੁੱਧ ਜਿੰਨਾ ਹੋ ਸਕਿਆ ਲੜਦੇ ਰਹੇ ਨੇ। ਅਤੇ ਇਹ ਯਾਦ ਰੱਖਣਾ ਚਾਹੀਦਾ ਕਿ ਰਾਜ ਐਵੇਂ ਐਡੀ ਛੇਤੀ ਨਹੀਂ ਆ ਜਾਂਦੇ। ਗੁਰੂ ਸਾਹਿਬ ਦੀਆਂ ਕੀਤੀਆਂ ਹੋਈਆਂ ਘਾਲਣਾਵਾਂ, ਦਿੱਤੀ ਹੋਈ ਸਿੱਖਿਆ, ਲੋਕਾਂ ਦੇ ਵਿੱਚ ਪਾਈ ਹੋਈ ਚੇਤਨਤਾ, ਇਹਦੇ ਕਾਰਨ ਕਰਕੇ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਆਏ। ਫਿਰ ਮਿਸਲਾਂ ਦਾ ਸਮਾਂ ਆਇਆ। ਮਿਸਲਾਂ ਦੇ ਸਮੇਂ 'ਚ ਉਤਰਾਅ ਚੜ੍ਹਾਅ ਬਹੁਤ ਆਏ, ਕਤਲੋ ਗਾਰਤ ਬਹੁਤ ਆਈ, ਪਰ ਸਿੱਖਾਂ ਨੇ ਹਾਰ ਨਹੀਂ ਮੰਨੀ ਅਤੇ ਅੰਤ ਨੂੰ ਇੱਕ ਦੂਰਅੰਦੇਸ਼ ਬਹੁਤ ਵੱਡਾ ਯੋਧਾ ਉਹ ਮਹਾਰਾਜਾ ਰਣਜੀਤ ਸਿੰਘ ਪੈਦਾ ਹੋ ਗਿਆ ਅਤੇ ਉਹਨੇ ਫਿਰ ਸਾਡਾ ਰਾਜ ਸਥਾਪਿਤ ਕਰ ਦਿੱਤਾ, ਦੁਨੀਆ ਦੇ ਵਿੱਚ ਸਾਡੀ ਪਛਾਣ ਬਣਾ ਦਿੱਤੀ। ਸਾਨੂੰ ਜ਼ਮੀਨਾਂ ਵਾਲੇ, ਦਸਤਾਰਾਂ ਵਾਲੇ, ਸਰਦਾਰੀਆਂ ਵਾਲੇ ਅਤੇ ਇੱਜ਼ਤ ਮਾਣ ਵਾਲੇ ਬਹੁਤ ਸਾਰੇ ਕਾਰਜ ਜਿਹੜੇ ਕਿ ਪਹਿਲਾਂ ਨਹੀਂ ਹੋ ਸਕਦੇ ਸੀ, ਉਹਨਾਂ ਵਾਲੇ ਸਾਨੂੰ ਟਿਕ ਕੇ ਕੰਮ ਕਰਨ ਦੇ ਸਾਧਨ ਮੁਹੱਈਆ ਰਣਜੀਤ ਸਿੰਘ ਨੇ ਕਰਵਾ ਦਿੱਤੇ। ਅਤੇ ਉਹਦੀਆਂ ਕੁਝ ਗਲਤੀਆਂ ਮੰਨਦੇ ਹਾਂ ਕਿ ਹੋਈਆਂ ਨੇ ਅਤੇ ਸਭ ਤੋਂ ਹੋ ਜਾਂਦੀਆਂ ਨੇ, ਉਹਦੇ ਪਿੱਛੇ ਕਾਰਨ ਕੀ ਨੇ ਉਹ ਸਾਰਾ ਕੁਝ ਤਾਂ ਆਪਾਂ ਨਹੀਂ ਦੱਸ ਸਕਦੇ, ਪਰ ਅਪਮਾਨਜਨਕ ਸਾਖੀਆਂ, ਅਪਮਾਨਜਨਕ ਕਹਾਣੀਆਂ ਤਾਂ ਗੁਰੂ ਸਾਹਿਬ ਦੇ ਨਾਲ ਵੀ ਜੋੜੀਆਂ ਪਈਆਂ ਨੇ। ਅੱਜ ਤੱਕ ਵੀ ਅਸੀਂ ਉਹਨਾਂ ਗੰਦੀਆਂ ਕਹਾਣੀਆਂ ਨੂੰ ਗੁਰੂ ਸਾਹਿਬ ਦੇ ਨਾਲੋਂ ਉਤਾਰ ਨਹੀਂ ਸਕੇ। ਕੋਈ ਵਿਰਲੇ ਗੁਰਸਿੱਖ ਜਿਹੜੇ ਕਿ ਵਿਚਾਰਧਾਰਕ ਨੇ, ਕਥਾਵਾਚਕ ਨੇ ਜਾਂ ਲਿਖਾਰੀ ਨੇ, ਕੋਈ ਵਿਰਲੇ ਨੇ ਉਹਨਾਂ ਕਹਾਣੀਆਂ ਨੂੰ ਜਿਹੜੀਆਂ ਕਿ ਗੁਰੂ ਸਾਹਿਬ ਦੇ ਨਾਲ ਜੋੜੀਆਂ ਗਈਆਂ ਨੇ, ਉਹਨਾਂ ਨੂੰ ਰੱਦ ਕਰਨ ਦੀ ਹਿੰਮਤ ਕਰਦੇ ਨੇ ਜਾਂ ਸਿਆਣਪ ਕਰਦੇ ਨੇ, ਨਹੀਂ ਤਾਂ ਉਸੇ ਤਰ੍ਹਾਂ ਹੀ ਗੁਰੂ ਸਾਹਿਬ ਦਾ ਵੀ ਮੰਦੀਆਂ ਕਹਾਣੀਆਂ ਦੇ ਨਾਲ ਅਪਮਾਨ ਕਰੀ ਜਾਂਦੇ ਨੇ। ਅਤੇ ਜੇ ਅਸੀਂ ਗੁਰੂ ਸਾਹਿਬ ਦੇ ਵਿਰੁੱਧ ਲਿਖੀਆਂ ਕਿਤਾਬਾਂ ਅਤੇ ਹੋਰ ਅਨੇਕਾਂ ਗ੍ਰੰਥ ਉਹਨਾਂ ਨੂੰ ਸੁਧਾਰ ਨਹੀਂ ਸਕੇ, ਰੱਦ ਨਹੀਂ ਕਰ ਸਕੇ, ਬਲਕਿ ਗੁਰੂ ਗੋਬਿੰਦ ਸਿੰਘ ਦੇ ਨਾਲ ਦਸਮ ਗ੍ਰੰਥ ਵਰਗੀ ਗੰਦੀ ਕਿਤਾਬ ਉਹ ਵੀ ਨਾਲ ਜੋੜ ਕੇ ਰੱਖ ਦਿੱਤੀ ਹੈ ਕਿ ਉਹਨਾਂ ਦੀ ਲਿਖੀ ਹੋਈ ਹੈ, ਅਤੇ ਫਿਰ ਕਦੀ ਸੋਚ ਕੇ ਦੇਖੋ, ਮਹਾਰਾਜਾ ਰਣਜੀਤ ਸਿੰਘ ਤਾਂ ਇੱਕ ਸਿੱਖ ਸੀ, ਉਹਦੇ ਨਾਲ ਕਿੰਨਾ ਕੁਝ ਝੂਠਾ ਜੋੜਿਆ ਗਿਆ, ਉਹਦਾ ਕੋਈ ਅੰਤ ਹਿਸਾਬ ਨਹੀਂ ਹੈ।
ਤੇ ਉਹਨੇ ਵਿਆਹ ਕਰਾ ਲਏ, ਉਹ ਸ਼ਰਾਬ ਪੀਂਦਾ ਸੀ, ਇਹੋ ਜਿਹੀਆਂ ਗੱਲਾਂ ਬਹੁਤ ਉਛਾਲੀਆਂ ਗਈਆਂ ਨੇ। ਪਰ ਜਿਹੜੇ ਹੋਰ ਏਡੇ ਵੱਡੇ ਕੰਮ ਕੀਤੇ ਨੇ, ਉਹ ਸਾਰੇ ਖੂਹ ਖਾਤੇ ਪਾ ਦਿੱਤੇ ਗਏ ਨੇ। ਪਟਿਆਲੇ ਵਾਲੇ ਰਾਜਿਆਂ ਨੇ ਕਿੰਨੇ ਕਿੰਨੇ ਵਿਆਹ ਕਰਾਏ, ਵਿਆਹ ਨਹੀਂ ਕਰਾਏ ਬਲਕਿ ਲੋਕਾਂ ਦੀਆਂ ਲੜਕੀਆਂ ਜਬਰੀ ਚੁੱਕ ਕੇ ਲਿਆਂਦੀਆਂ, ਆਪਣੇ ਮਹਿਲਾਂ 'ਚ ਰੱਖੀਆਂ। ਇੱਥੇ ਭੁਪਿੰਦਰ ਸਿੰਘ ਰਾਜੇ ਨੇ, ਪਟਿਆਲੇ ਵਾਲੇ ਨੇ ਤਿੰਨ ਸੌ ਪੈਂਹਠ ਲੜਕੀਆਂ ਆਪਣੇ ਹਰਮਾਂ 'ਚ ਰੱਖੀਆਂ। ਉਹ ਕੀ ਕਰਦਾ ਸੀ, ਇਹ ਜੇ ਕਿਤੇ ਆਪਾਂ ਪੜ੍ਹਨ ਲੱਗ ਪਈਏ ਤੇ ਸਿਰ ਚਕਰਾ ਜਾਂਦਾ। ਇਸੇ ਤਰ੍ਹਾਂ ਕੈਥਲ ਵਾਲਾ ਰਾਜਾ, ਜੀਂਦ ਵਾਲਾ ਰਾਜਾ ਜਾਂ ਜਿਹੜੇ ਹੋਰ ਰਾਜੇ ਨੇ ਪੰਜਾਬ ਦੇ, ਉਹਨਾਂ ਨੇ, ਮਾਲਵੇ ਦੇ ਰਾਜਿਆਂ ਨੇ ਇਹੋ ਹੀ ਕੁਝ ਕੀਤਾ ਸੀ। ਉਹਨਾਂ ਬਾਰੇ ਸਾਡੀ ਜ਼ਬਾਨ ਨਹੀਂ ਖੁੱਲ੍ਹਦੀ। ਆਪਾਂ ਇੱਕ ਦਾ ਇੱਕ ਇੱਕ ਦਾ ਹੁਣ ਵਿਚਾਰ ਕਰੀਏ ਕਿ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੇ ਇੰਨੇ ਸਾਰੇ ਚੰਗੇ ਕੰਮ ਕੀਤੇ ਨੇ, ਉਹ ਤਾਂ ਸਾਰੇ ਭੁਲਾ ਦਿੱਤੇ ਗਏ। ਉਹ ਤਾਂ ਇਉਂ ਕਰਦਾ ਸੀ, ਸ਼ਰਾਬ ਪੀਂਦਾ ਸੀ ਤੇ ਜਾਂ ਉਹਨੇ ਇੰਨੀਆਂ ਔਰਤਾਂ ਰੱਖੀਆਂ ਸੀ, ਇਹਨੂੰ ਉਛਾਲਿਆ ਜਾਂਦਾ। ਆਪਾਂ ਇਹਦੇ 'ਤੇ ਵੀ ਅੱਗੇ ਵਿਚਾਰ ਕਰਾਂਗੇ ਕਿ ਉਹ ਲੜਕੀਆਂ ਕਿਹੜੀਆਂ ਸੀ, ਕਿੱਥੋਂ ਲਿਆਂਦੀਆਂ ਸੀ, ਜਿਹੜੀਆਂ ਕਿ ਉਹਨੇ ਆਪਣੇ ਮਹਿਲਾਂ 'ਚ ਰੱਖੀਆਂ ਹੋਈਆਂ ਸੀ। ਉਹ ਵੀ ਇੱਕ ਇੱਕ 'ਤੇ ਆਪਾਂ ਵਿਚਾਰ ਕਰਾਂਗੇ। ਹੁਣ ਆਪਾਂ ਗੱਲ ਕਰਨੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਂਤਮਈ ਰਾਜ ਦੇ ਵਿੱਚ ਹੋਰ ਜਿਹੜੇ ਵਿਦਵਾਨ ਪੈਦਾ ਹੋਏ ਤੇ ਉਦੋਂ ਭਾਵੇਂ ਬਾਅਦ ਦੇ ਵਿੱਚ ਪੈਦਾ ਹੋਏ, ਪਰ ਉਸ ਮਾਹੌਲ ਦੇ ਵਿੱਚ ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਮੌਕਾ ਮਿਲਿਆ। ਉਹਨਾਂ ਦੇ ਵਿੱਚ ਅੱਗੇ ਚੱਲਦੇ ਹਾਂ। ਨੰਬਰ ਇੱਕੀ, ਗੋਪਾਲ ਸਿੰਘ ਦਰਦੀ, ਪਿਤਾ ਸਰਦਾਰ ਆਤਮਾ ਸਿੰਘ, ਪਿੰਡ ਸਰਾਏ ਨਿਆਮਤ ਖਾਨ, ਜ਼ਿਲ੍ਹਾ ਹਜ਼ਾਰਾ। ਅੰਗਰੇਜ਼ੀ ਦੀ ਐਮ ਏ ਕਰਨ ਤੋਂ ਬਾਅਦ ਇਸਨੇ ਪੀ ਐਚ ਡੀ ਵੀ ਕਰ ਲਈ। ਗੋਪਾਲ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਅੰਗਰੇਜ਼ੀ ਵਿੱਚ ਅਨੁਵਾਦ ਕੀਤਾ। ਇਸ ਨੇ ਹੋਰ ਵੀ ਕਈ ਕਿਤਾਬਾਂ ਲਿਖੀਆਂ। ਇਹ ਗੋਆ ਦਾ ਗਵਰਨਰ ਵੀ ਰਿਹਾ, ਵਿਦੇਸ਼ਾਂ ਵਿੱਚ ਭਾਰਤ ਦਾ ਰਾਜਦੂਤ ਰਿਹਾ, ਭਾਰਤ ਦੀ ਲੋਕ ਸਭਾ ਦਾ ਮੈਂਬਰ ਵੀ ਰਿਹਾ। ਇਹਦਾ ਸਮਾਂ ਸੀ ਉੱਨੀ ਸੌ ਸਤਾਰਾਂ ਤੋਂ ਉੱਨੀ ਸੌ ਨੱਬੇ ਤੱਕ। ਨੰਬਰ ਬਾਈ, ਡਾਕਟਰ ਗੰਡਾ ਸਿੰਘ, ਪਿਤਾ ਸਰਦਾਰ ਜਵਾਲਾ ਸਿੰਘ, ਪਿੰਡ ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ, ਪਰ ਗੌਰਮੈਂਟ ਕਾਲਜ ਲਾਹੌਰ ਵਿੱਚ ਪੜ੍ਹਿਆ। ਉਪਰੰਤ ਫੌਜ ਵਿੱਚ ਭਰਤੀ ਹੋ ਗਿਆ। ਫੌਜ ਵਿੱਚ ਗੰਭੀਰ ਜ਼ਖਮੀ ਹੋਣ ਕਰਕੇ ਇਸ ਨੂੰ ਵਾਪਸ ਭੇਜ ਦਿੱਤਾ ਗਿਆ। ਇਤਿਹਾਸ ਵਿੱਚ ਇਸ ਨੇ ਐਮ ਏ ਕੀਤੀ ਤੇ ਇਹ ਵੀ ਪ੍ਰਾਈਵੇਟ। ਸੰਨ ਉੱਨੀ ਸੌ ਇਕੱਤੀ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਦਾ ਇਤਿਹਾਸ ਖੋਜ ਕੇਂਦਰ ਦਾ ਮੁਖੀ ਲਾਇਆ ਗਿਆ। ਉੱਨੀ ਸੌ ਉਣੰਜਾ ਤੱਕ ਖੋਜ ਸਮੱਗਰੀ ਇਸ ਨੇ ਇਕੱਠੀ ਕੀਤੀ। ਇਹ ਪੰਜਾਬੀ, ਹਿੰਦੀ, ਫਾਰਸੀ ਤੇ ਅੰਗਰੇਜ਼ੀ ਦਾ ਬਹੁਤ ਵੱਡਾ ਵਿਦਵਾਨ ਸੀ। ਪਟਿਆਲੇ ਵਿੱਚ ਸੈਂਟਰਲ ਲਾਇਬ੍ਰੇਰੀ ਸਥਾਪਿਤ ਕਰਨ ਵਿੱਚ ਇਸ ਦੀ ਵੱਡੀ ਦੇਣ ਸੀ। ਸਿੱਖ ਇਤਿਹਾਸ ਨਾਲ ਸੰਬੰਧਿਤ ਇਸ ਨੇ ਬਹੁਤ ਵਧੀਆ ਕਿਤਾਬਾਂ ਲਿਖੀਆਂ, ਸਮਾਜ ਨੂੰ ਦਿੱਤੀਆਂ। ਇਹਦਾ ਸਮਾਂ ਸੀ ਸੰਨ ਉੱਨੀ ਸੌ ਤੋਂ ਲੈ ਕੇ ਉੱਨੀ ਸੌ ਸਤਾਸੀ ਤੱਕ। ਨੰਬਰ ਤੇਈ, ਡਾਕਟਰ ਰਤਨ ਸਿੰਘ ਜੱਗੀ, ਪਿਤਾ ਪਿੰਡ ਘੇਬ, ਜ਼ਿਲ੍ਹਾ ਕੈਮਲਪੁਰ। ਇਸ ਨੇ ਸ਼ੁਰੂਆਤੀ ਦਸਵੀਂ ਤੱਕ ਦੀ ਵਿੱਦਿਆ ਸਕੂਲ ਵਿੱਚ ਲਈ, ਬਾਕੀ ਸਾਰੀ ਵਿੱਦਿਆ ਪ੍ਰਾਈਵੇਟ ਤੌਰ 'ਤੇ ਲਈ। ਇਹ ਸਿਰੜੀ ਤੇ ਹਿੰਮਤੀ ਗੁਰਸਿੱਖ ਪਹਿਲਾਂ ਪੁਲਿਸ ਵਿੱਚ ਭਰਤੀ ਹੋਇਆ। ਉੱਥੇ ਮਨ ਨਾ ਲੱਗਿਆ ਤਾਂ ਮਾਸਟਰ ਦੀ ਨੌਕਰੀ ਕਰ ਲਈ। ਹੋਰ ਵਿੱਦਿਆ ਹਾਸਲ ਕਰਨ ਲਈ ਤੇ ਪ੍ਰੋਫੈਸਰ ਵੀ ਬਣ ਗਿਆ। ਪੰਜਾਬ ਯੂਨੀਵਰਸਿਟੀ ਤੋਂ ਉੱਨੀ ਸੌ ਛਿਆਹਠ ਵਿੱਚ ਪੀ ਐਚ ਡੀ ਦੀ ਡਿਗਰੀ ਹਾਸਲ ਕੀਤੀ, ਫਿਰ ਡੀਲਿਟ ਵੀ ਕਰ ਲਈ। ਪੰਜਾਬੀ ਯੂਨੀਵਰਸਿਟੀ ਵਿੱਚ ਵਕਾਰੀ ਅਹੁਦਿਆਂ 'ਤੇ ਰਿਹਾ। ਦੇਸ਼ ਵਿਦੇਸ਼ ਦੀਆਂ ਵੱਡੀਆਂ ਸੰਸਥਾਵਾਂ ਨੇ ਇਸ ਦੇ ਖੋਜ ਕਾਰਜਾਂ ਨੂੰ ਬਹੁਤ ਪਸੰਦ ਕੀਤਾ। ਸਰਦਾਰ ਰਤਨ ਸਿੰਘ ਦਾ ਅਣਗਿਣਤ ਮੈਡਲਾਂ ਨਾਲ ਸਨਮਾਨ ਕੀਤਾ ਗਿਆ। ਇਸ ਨੇ ਬਹੁਤ ਹੀ ਖੋਜ ਭਰਪੂਰ ਵੱਡੀ ਮਿਹਨਤ ਵਾਲੇ ਕਾਰਜ ਕੀਤੇ, ਜਿਵੇਂ ਗੁਰੂ ਗ੍ਰੰਥ ਵਿਸ਼ਵਕੋਸ਼, ਸਿੱਖ ਪੰਥ ਵਿਸ਼ਵਕੋਸ਼, ਪੰਜਾਬੀ ਸਾਹਿਤ ਸੰਦਰਭ ਕੋਸ਼, ਦਸਮ ਗ੍ਰੰਥ ਦਾ ਕਰਤੱਵ ਅਤੇ ਹੋਰ ਬਹੁਤ ਕਿਤਾਬਾਂ। ਇਸ ਦਾ ਸਮਾਂ ਹੈ ਉੱਨੀ ਸੌ ਸਤਾਈ ਦੇ ਵਿੱਚ ਜਨਮ ਹੋਇਆ ਸੀ। ਹੁਣ ਸੌ ਸਾਲ ਨੂੰ ਅੱਪੜ ਗਿਆ, ਪਰ ਅਜੇ ਜੀਵਤ ਹੈ। ਨੰਬਰ ਚੌਵੀ, ਸਰਦਾਰ ਜੀਵੀ ਸਿੰਘ, ਪਿਤਾ ਸਰਦਾਰ ਤੇਜਾ ਸਿੰਘ, ਪਿੰਡ ਗਜਿਆਣਾ, ਜ਼ਿਲ੍ਹਾ ਗੁਜਰਾਂਵਾਲਾ। ਇਸ ਵਿਦਵਾਨ ਪੁਰਖ ਨੇ ਵੱਡੇ ਸਰਕਾਰੀ ਅਹੁਦੇ 'ਤੇ ਕੰਮ ਕਰਦਿਆਂ ਵੀ ਸਿੱਖ ਸਮਾਜ ਦੀ ਬਹੁਤ ਸੇਵਾ ਕੀਤੀ। ਪੁਰਾਤਨ ਹੱਥ ਲਿਖਤ ਬੀੜਾਂ ਲੱਭੀਆਂ, ਉਹਨਾਂ ਵਿੱਚੋਂ ਨੋਟ ਲਏ, ਫਿਰ ਕਿਤਾਬਾਂ ਛਪਾ ਕੇ ਪਾਠਕਾਂ ਤੱਕ ਪਹੁੰਚਾਈਆਂ। ਇਸ ਨੇ ਗੁਰਮੁਖੀ ਲਿਪੀ ਦਾ ਇਤਿਹਾਸ ਕਿਤਾਬ ਲਿਖ ਕੇ ਵੀ ਸਮਾਜ ਦੀ ਉੱਤਮ ਸੇਵਾ ਕੀਤੀ। ਇਸ ਦੀ ਖੋਜ ਮਿਆਰੀ ਤੇ ਯਾਦਗਾਰੀ ਹੈ। ਇਸ ਦਾ ਸਮਾਂ ਅਠਾਰਾਂ ਸੌ ਸਤੱਤਰ ਤੋਂ ਲੈ ਕੇ ਉੱਨੀ ਸੌ ਪੰਜਾਹ ਤੱਕ। ਨੰਬਰ ਪੱਚੀ, ਭਾਈ ਜੋਧ ਸਿੰਘ, ਪਿਤਾ ਸਰਦਾਰ ਰਾਮ ਸਿੰਘ, ਜ਼ਿਲ੍ਹਾ ਰਾਵਲਪਿੰਡੀ। ਇਸ ਵਿਦਵਾਨ ਸਿੱਖ ਨੇ ਲੰਮਾ ਸਮਾਂ ਖੋਜ ਕਾਰਜ ਕੀਤੇ, ਕਾਲਜਾਂ ਵਿੱਚ ਪੜ੍ਹਾਇਆ। ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਵਿੱਚ ਵੀ ਇਸ ਦਾ ਆਦਰ ਸਤਿਕਾਰ ਸੀ। ਸਿੱਖ ਰਹਿਤ ਮਰਿਆਦਾ ਬਣਾਉਣ ਵਿੱਚ ਵੀ ਇਸ ਨੇ ਬਣਦਾ ਸਰਦਾ ਯੋਗਦਾਨ ਪਾਇਆ। ਇਸ ਨੇ ਕਈ ਸਾਰੀਆਂ ਕਿਤਾਬਾਂ ਲਿਖੀਆਂ। ਇਹ ਪੰਜਾਬੀ ਯੂਨੀਵਰਸਿਟੀ ਪਟਿਆਲੇ ਦਾ ਵਾਈਸ ਚਾਂਸਲਰ ਵੀ ਰਿਹਾ। ਇਸ ਦਾ ਸਮਾਂ ਸੀ ਅਠਾਰਾਂ ਸੌ ਬਿਆਸੀ ਤੋਂ ਉੱਨੀ ਸੌ ਇਕਿਆਸੀ ਤੱਕ। ਨੰਬਰ ਛੱਬੀ, ਸਰਦਾਰ ਤਖਤ ਸਿੰਘ, ਪਿਤਾ ਸਰਦਾਰ ਦੇਵਾ ਸਿੰਘ, ਫਿਰੋਜ਼ਪੁਰ ਤੋਂ। ਇਸ ਨੇ ਓਰੀਐਂਟਲ ਕਾਲਜ ਲਾਹੌਰ ਤੋਂ ਵਿੱਦਿਆ ਹਾਸਲ ਕੀਤੀ। ਕਾਲਜ ਦੀ ਪੜ੍ਹਾਈ ਦੌਰਾਨ ਇਹ ਪ੍ਰੋਫੈਸਰ ਗੁਰਮੁਖ ਸਿੰਘ ਅਤੇ ਗਿਆਨੀ ਦਿੱਤ ਸਿੰਘ ਦੇ ਸੰਪਰਕ ਵਿੱਚ ਆਇਆ, ਜਿੱਥੇ ਇਸ ਦੀ ਸੋਚ ਬਦਲ ਗਈ। ਲਾਹੌਰ ਤੋਂ ਵਾਪਸ ਪਰਤ ਕੇ ਤਖਤ ਸਿੰਘ ਨੇ ਇਸਤਰੀ ਵਿੱਦਿਆ ਵੱਲ ਖਾਸ ਤਵੱਜੋ ਦਿੱਤੀ। ਇਸ ਨੇ ਲੜਕੀਆਂ ਲਈ ਸਕੂਲ ਚਾਲੂ ਕੀਤਾ। ਫਿਰੋਜ਼ਪੁਰ ਵਿੱਚ ਪੁਰਾਤਨ ਲਿਖਤਾਂ ਦਾ ਸੰਗ੍ਰਹਿ ਇਕੱਠਾ ਕੀਤਾ। ਕਈ ਰਸਾਲੇ ਤੇ ਕਿਤਾਬਾਂ ਲਿਖੀਆਂ। ਸਾਰੀ ਉਮਰ ਇਸ ਨੇ ਪੰਥ ਸੇਵਾ ਦੇ ਲੇਖੇ ਲਾ ਦਿੱਤੀ। ਇਸ ਦਾ ਸਮਾਂ ਹੈ ਅਠਾਰਾਂ ਸੌ ਸੱਤਰ ਤੋਂ ਉੱਨੀ ਸੌ ਸੈਂਤੀ ਤੱਕ।
ਨੰਬਰ ਸਤਾਈ, ਡਾਕਟਰ ਤਾਰਨ ਸਿੰਘ, ਪਿਤਾ ਸਰਦਾਰ ਨਿਧਾਨ ਸਿੰਘ, ਪਿੰਡ ਕੱਲਰ ਕੁਹਾੜ, ਜ਼ਿਲ੍ਹਾ ਜੇਹਲਮ। ਇਸ ਨੇ ਉੱਚ ਵਿੱਦਿਆ ਹਾਸਲ ਕੀਤੀ। ਗੁਰਬਾਣੀ ਦੀ ਖੋਜ ਵਿਸ਼ੇ ਤੇ ਪੀ ਐਚ ਡੀ ਦੀ ਡਿਗਰੀ ਲਈ। ਕਈ ਸਰਕਾਰੀ ਤੇ ਗੈਰ ਸਰਕਾਰੀ ਨੌਕਰੀਆਂ ਕੀਤੀਆਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਗੁਰੂ ਗ੍ਰੰਥ ਸਾਹਿਬ ਅਧਿਐਨ ਵਿਭਾਗ ਦਾ ਮੁਖੀ ਰਿਹਾ। ਗੁਰਬਾਣੀ ਅਤੇ ਸਿੱਖ ਸਿਧਾਂਤਾਂ ਨਾਲ ਸੰਬੰਧਿਤ ਇਸ ਨੇ ਕਈ ਕਿਤਾਬਾਂ ਲਿਖੀਆਂ। ਇਸ ਦਾ ਸਮਾਂ ਉੱਨੀ ਸੌ ਬਾਈ ਤੋਂ ਉੱਨੀ ਸੌ ਇਕਿਆਸੀ ਤੱਕ। ਨੰਬਰ ਅਠਾਈ, ਮਾਸਟਰ ਤਾਰਾ ਸਿੰਘ, ਪਿਤਾ ਗੋਪੀ ਚੰਦ, ਪਿੰਡ ਹਰਿਆਲ, ਜ਼ਿਲ੍ਹਾ ਰਾਵਲਪਿੰਡੀ। ਮੁੱਢਲੀ ਵਿੱਦਿਆ ਪਿੰਡ ਦੇ ਸਕੂਲ ਵਿੱਚੋਂ ਪੜ੍ਹੀ। ਬੀ ਏ ਕਾ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਪਾਸ ਕੀਤੀ। ਇਸ ਦਾ ਝੁਕਾਅ ਅਕਾਲੀ ਦਲ ਵੱਲ ਹੋ ਗਿਆ। ਹੌਲੀ ਹੌਲੀ ਸਿੱਖ ਰਾਜਨੀਤੀ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲੱਗ ਪਿਆ। ਗੁਰਦੁਆਰਿਆਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਉਣ ਲਈ ਮੋਰਚੇ ਲਾਏ ਅਤੇ ਅੰਗਰੇਜ਼ਾਂ ਖਿਲਾਫ ਜੱਦੋ-ਜਹਿਦ ਕੀਤੀ। ਸੰਨ ਉੱਨੀ ਸੌ ਸੰਤਾਲੀ ਤੋਂ ਮਗਰੋਂ ਭਾਰਤ ਸਰਕਾਰ ਖਿਲਾਫ ਮੋਰਚੇ ਵੀ ਲਾਏ। ਮਾਸਟਰ ਤਾਰਾ ਸਿੰਘ ਨੇ ਕਈ ਕਿਤਾਬਾਂ ਵੀ ਲਿਖੀਆਂ। ਇਸ ਦਾ ਸਮਾਂ ਸੀ ਅਠਾਰਾਂ ਸੌ ਉਣਾਨਵੇਂ ਤੋਂ ਲੈ ਕੇ ਉੱਨੀ ਸੌ ਸਤਾਹਠ ਤੱਕ। ਨੰਬਰ ਉਨੱਤੀ, ਤੇਜਾ ਸਿੰਘ ਸੁਤੰਤਰ, ਪਿਤਾ ਸਰਦਾਰ ਕਿਰਪਾਲ ਸਿੰਘ, ਪਿੰਡ ਅਲੂਣਾ, ਜ਼ਿਲ੍ਹਾ ਗੁਰਦਾਸਪੁਰ। ਸਕੂਲ ਦੀ ਪੜ੍ਹਾਈ ਤੋਂ ਬਾਅਦ ਇਸ ਨੇ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਦਾਖਲਾ ਲਿਆ, ਪਰ ਪਰ ਪੜ੍ਹਾਈ ਪੂਰੀ ਨਾ ਕੀਤੀ। ਇਸ ਨੇ ਗੁਰਦੁਆਰਾ ਸੁਧਾਰ ਲਹਿਰ ਵਿੱਚ ਮੋਹਰੀ ਰੋਲ ਅਦਾ ਕੀਤਾ। ਗੁਰਦੁਆਰੇ ਆਜ਼ਾਦ ਕਰਾਏ। ਸੰਨ ਉੱਨੀ ਸੌ ਤੇਈ ਵਿੱਚ ਇਹ ਧਰਮ ਪ੍ਰਚਾਰ ਲਈ ਕਾਬਲ ਗਿਆ। ਉੱਥੇ ਕਈ ਹੋਰ ਗਦਰੀ ਸਿੱਖਾਂ ਨਾਲ ਮਿਲਾਪ ਹੋਇਆ। ਸੰਨ ਉੱਨੀ ਸੌ ਪੱਚੀ ਵਿੱਚ ਆਜ਼ਾਦ ਬੇਗ ਨਾਮ ਰਖਵਾ ਕੇ ਤੁਰਕੀ ਦੀ ਫੌਜ ਵਿੱਚ ਅਫਸਰ ਭਰਤੀ ਹੋ ਗਿਆ। ਪੰਜ ਸਾਲ ਬਾਅਦ ਜਰਮਨੀ ਚਲਾ ਗਿਆ। ਕਈ ਦੇਸ਼ਾਂ ਦੀ ਯਾਤਰਾ ਕਰਦਾ ਹੋਇਆ ਕੈਨੇਡਾ ਹੋ ਕੇ ਅਮਰੀਕਾ ਪਹੁੰਚ ਗਿਆ। ਉੱਥੇ ਸਿੱਖਾਂ ਨੂੰ ਆਜ਼ਾਦੀ ਲਈ ਤਿਆਰ ਕਰਦਾ ਰਿਹਾ। ਫਿਰ ਇਹ ਮਾਸਕੋ ਰੂਸ ਪਹੁੰਚ ਗਿਆ। ਸੰਨ ਉੱਨੀ ਸੌ ਚੌਂਤੀ ਵਿੱਚ ਵਾਪਸ ਭਾਰਤ ਆਇਆ ਤੇ ਕਮਿਊਨਿਸਟ ਵਿਚਾਰਧਾਰਾ ਇਸਨੇ ਅਪਣਾ ਲਈ। ਭਾਰਤ ਵਿੱਚ ਭੇਸ ਵਟਾ ਕੇ ਰਹਿੰਦਾ ਰਿਹਾ। ਫਿਰ ਵੀ ਫੜਿਆ ਗਿਆ, ਲੰਮੀ ਕੈਦ ਕੱਟੀ। ਆਜ਼ਾਦੀ ਤੋਂ ਬਾਅਦ ਇਹ ਪੰਜਾਬ ਵਿਧਾਨ ਸਭਾ ਦਾ ਮੈਂਬਰ, ਫਿਰ ਲੋਕ ਸਭਾ ਦਾ ਮੈਂਬਰ ਬਣਦਾ ਰਿਹਾ। ਇਸ ਨੇ ਅਖਬਾਰਾਂ ਲਈ ਬਹੁਤ ਸਾਰੇ ਲੇਖ ਲਿਖੇ, ਆਪਣੇ ਦੋ ਮੈਗਜ਼ੀਨ ਕੱਢੇ, ਬੇਅੰਤ ਸਮਾਗਮਾਂ ਵਿੱਚ ਲੈਕਚਰ ਦਿੱਤੇ। ਇਸ ਦਾ ਸਮਾਂ ਉੱਨੀ ਸੌ ਇੱਕ ਤੋਂ ਲੈ ਕੇ ਉੱਨੀ ਸੌ ਤਿਹੱਤਰ ਤੱਕ। ਨੰਬਰ ਤੀਹ, ਤੇਜਾ ਸਿੰਘ ਜਸਟਿਸ, ਪਿਤਾ ਸਰਦਾਰ ਸੁੰਦਰ ਸਿੰਘ, ਨਗਰ ਗੁੱਜਰ ਖਾਨ, ਜ਼ਿਲ੍ਹਾ ਰਾਵਲਪਿੰਡੀ। ਸਕੂਲ ਦੀ ਪੜ੍ਹਾਈ ਤੋਂ ਬਾਅਦ ਕਾਨੂੰਨੀ ਪੜ੍ਹਾਈ ਲਈ ਲਾਹੌਰ ਪਹੁੰਚ ਗਿਆ। ਸਰਦਾਰ ਤੇਜਾ ਸਿੰਘ ਦੀ ਯੋਗਤਾ ਨੂੰ ਪਰਖ ਕੇ ਸਰਕਾਰ ਨੇ ਇਸ ਨੂੰ ਜੱਜ ਦਾ ਵਕਾਰੀ ਅਹੁਦਾ ਦਿੱਤਾ। ਗਿਆਰਾਂ ਸਾਲ ਸੈਸ਼ਨ ਜੱਜ ਰਹਿਣ ਤੋਂ ਬਾਅਦ ਇਹਨਾਂ ਨੂੰ ਉੱਨੀ ਸੌ ਤਰਤਾਲੀ ਵਿੱਚ ਹਾਈ ਕੋਰਟ ਦਾ ਜੱਜ ਨਿਯੁਕਤ ਕੀਤਾ ਗਿਆ। ਆਜ਼ਾਦੀ ਤੋਂ ਬਾਅਦ ਪੈਪਸੂ ਦਾ ਚੀਫ ਜੱਜ ਲਾਇਆ ਗਿਆ। ਕੁਝ ਸਮੇਂ ਲਈ ਪੰਜਾਬ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਵੀ ਰਿਹਾ। ਜਸਟਿਸ ਤੇਜਾ ਸਿੰਘ ਨੇ ਸਿੱਖੀ ਦੇ ਪ੍ਰਚਾਰ ਲਈ ਬਹੁਤ ਸੇਵਾ ਕੀਤੀ। ਦੁਨੀਆ ਭਰ ਵਿੱਚ ਸੰਸਥਾਵਾਂ ਨੇ ਇਹਨਾਂ ਨੂੰ ਸਨਮਾਨ ਦਿੱਤੇ। ਗੁਰਮਤਿ ਨਾਲ ਸੰਬੰਧਿਤ ਵਿਸ਼ਿਆਂ ਤੇ ਇਹਨਾਂ ਨੇ ਬਹੁਤ ਸਾਰੇ ਲੈਕਚਰ ਦਿੱਤੇ, ਕਈ ਕਿਤਾਬਾਂ ਵੀ ਲਿਖੀਆਂ। ਇਹਨਾਂ ਦਾ ਸਮਾਂ ਅਠਾਰਾਂ ਸੌ ਉਣਾਨਵੇਂ ਤੋਂ ਉੱਨੀ ਸੌ ਪੈਂਹਠ ਤੱਕ। ਨੰਬਰ ਇਕੱਤੀ, ਪ੍ਰੋਫੈਸਰ ਤੇਜਾ ਸਿੰਘ, ਪਿਤਾ ਸਰਦਾਰ ਭਲਾਕਰ ਸਿੰਘ, ਪਿੰਡ ਅਡਿਆਲਾ, ਜ਼ਿਲ੍ਹਾ ਰਾਵਲਪਿੰਡੀ। ਤੇਜਾ ਸਿੰਘ ਦੀ ਪੜ੍ਹਨ ਵਿੱਚ ਬਹੁਤ ਰੁਚੀ ਸੀ। ਮਾਤਾ ਪਿਤਾ ਦੀਆਂ ਰੋਕਾਂ ਦੇ ਬਾਵਜੂਦ ਇਹ ਪੜ੍ਹਨੋਂ ਨਾ ਹਟਿਆ। ਘਰੋਂ ਚੋਰੀ ਭੱਜ ਕੇ ਵੀ ਇਹ ਪੜ੍ਹਦਾ ਰਿਹਾ। ਅਣਥੱਕ ਅਤੇ ਲੰਮੀ ਮਿਹਨਤ ਤੋਂ ਬਾਅਦ ਇਸ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਐਮ ਏ ਅੰਗਰੇਜ਼ੀ ਪਾਸ ਕਰ ਲਈ ਤੇ ਉੱਥੇ ਹੀ ਪ੍ਰੋਫੈਸਰ ਲੱਗ ਗਿਆ। ਅੰਗਰੇਜ਼ੀ ਦੇ ਨਾਲ ਨਾਲ ਇਹ ਪੰਜਾਬੀ ਅਤੇ ਗੁਰਮਤਿ ਦੇ ਵਿਸ਼ੇ ਵੀ ਪੜ੍ਹਾਉਂਦਾ ਰਿਹਾ। ਇਸ ਨੇ ਗੁਰਦੁਆਰਾ ਸੁਧਾਰ ਲਹਿਰ ਵਿੱਚ ਵੀ ਹਿੱਸਾ ਲਿਆ ਤੇ ਬਹੁਤ ਲੰਮਾ ਸਮਾਂ ਕੈਦ ਕੱਟੀ। ਸੰਨ ਉੱਨੀ ਸੌ ਪੰਤਾਲੀ ਵਿੱਚ ਡਾਕਟਰ ਅੰਬੇਦਕਰ ਦੇ ਸਹਿਯੋਗ ਨਾਲ ਬੰਬਈ ਵਿਖੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਵਿੱਚ ਇਸ ਨੂੰ ਪ੍ਰਿੰਸੀ ਲਾਇਆ ਗਿਆ। ਉੱਥੇ ਤਿੰਨ ਸਾਲ ਸੇਵਾ ਕੀਤੀ। ਫਿਰ ਮਹਿੰਦਰਾ ਕਾਲਜ ਪਟਿਆਲੇ ਦਾ ਪ੍ਰਿੰਸੀਪਲ ਲਾਇਆ ਗਿਆ। ਇਸ ਨੇ ਸਾਰੀ ਉਮਰ ਸਿੱਖ ਸਮਾਜ ਦੇ ਉਥਾਨ ਲਈ ਲੇਖੇ ਲਾ ਦਿੱਤੀ। ਧਰਮ ਬਾਰੇ ਕਈ ਸਾਰੀਆਂ ਕਿਤਾਬਾਂ ਲਿਖੀਆਂ। ਗੁਰਬਾਣੀ ਦੇ ਸ਼ਬਦਾਰਥ ਪੋਸੀਆਂ ਪੋਥੀਆਂ ਵਿੱਚ ਸਰਲ ਅਰਥ ਕੀਤੇ, ਜਿਹੜੇ ਕਿ ਸ਼੍ਰੋਮਣੀ ਕਮੇਟੀ ਛਾਪਦੀ ਆ ਰਹੀ ਹੈ। ਨਵੇਂ ਲਿਖਾਰੀਆਂ ਨੂੰ ਯੋਗ ਸਲਾਹ ਦਿੰਦਾ ਰਿਹਾ। ਤੇਜਾ ਸਿੰਘ ਨੇ ਅੰਗਰੇਜ਼ੀ ਪੰਜਾਬੀ ਡਿਕਸ਼ਨਰੀ ਲਿਖੀ। ਸ਼੍ਰੋਮਣੀ ਕਮੇਟੀ ਨੂੰ ਸੇਧ ਦੇਣ ਲਈ ਹਮੇਸ਼ਾ ਸਰਗਰਮ ਰਹਿੰਦਾ। ਇਸ ਨੇ ਅੰਗਰੇਜ਼ੀ ਅਤੇ ਪੰਜਾਬੀ ਵਿੱਚ ਅਤੀ ਉੱਤਮ ਕਿਤਾਬਾਂ ਲਿਖੀਆਂ। ਤੇਜਾ ਸਿੰਘ ਅਤੀ ਉੱਤਮ ਵਿਦਵਾਨ ਸੀ। ਇਸ ਦਾ ਸਮਾਂ ਸੀ ਅਠਾਰਾਂ ਸੌ ਚੁਰਾਨਵੇਂ ਤੋਂ ਉੱਨੀ ਸੌ ਅਠਵੰਜਾ ਤੱਕ। ਨੰਬਰ ਬੱਤੀ, ਗਿਆਨੀ ਦਿੱਤ ਸਿੰਘ, ਪਿਤਾ ਦੀਵਾਨ ਸਿੰਘ, ਪਿੰਡ ਅਨੰਦਪੁਰ ਕਲੌੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਦਿੱਤ ਸਿੰਘ ਰਵਿਦਾਸੀਆ ਜਾਤੀ ਵਿੱਚੋਂ ਸੀ। ਇਸ ਨੂੰ ਅੱਠ ਨੌ ਸਾਲ ਦੀ ਉਮਰ ਵਿੱਚ ਗੁਲਾਬਦਾਸੀਆਂ ਦੇ ਡੇਰੇ ਛੱਡ ਦਿੱਤਾ, ਜਿੱਥੋਂ ਇਸ ਨੇ ਗੁਰਬਾਣੀ ਪੜ੍ਹਨੀ ਸਿੱਖੀ। ਇਸ ਡੇਰੇ ਵਿੱਚ ਛੇ ਸਾਲ ਰਿਹਾ, ਜਿੱਥੇ ਉਰਦੂ, ਪਿੰਗਲ, ਵਿਆਕਰਨ ਤੇ ਵੇਦ ਆਦਿ ਪੜ੍ਹੇ। ਭਾਈ ਦਿੱਤ ਸਿੰਘ ਦਾ ਦਿਮਾਗ ਆਮ ਬੱਚਿਆਂ ਨਾਲੋਂ ਬਹੁਤ ਤੇਜ਼ ਸੀ। ਹਰ ਨੁਕਤੇ ਨੂੰ ਛੇਤੀ ਸਮਝ ਲੈਂਦਾ ਸੀ। ਪਹਿਲਾਂ ਇਹ ਗੁਲਾਬਦਾਸੀਆਂ ਦਾ ਪ੍ਰਚਾਰਕ ਬਣਿਆ। ਸਮਾਂ ਪਾ ਕੇ ਆਰੀਆ ਸਮਾਜ ਤੋਂ ਪ੍ਰਭਾਵਿਤ ਹੋ ਗਿਆ। ਤਦੋਂ ਆਰੀਆ ਸਮਾਜੀਆਂ ਦਾ ਬੁਲਾਰਾ ਬਣ ਗਿਆ। ਲਾਹੌਰ ਠਹਿਰਨ ਸਮੇਂ ਇਸ ਦੀ ਮੁਲਾਕਾਤ ਪ੍ਰੋਫੈਸਰ ਗੁਰਮੁਖ ਸਿੰਘ ਨਾਲ ਹੋ ਗਈ।
ਉਸ ਦੇ ਵਿਚਾਰ ਸੁਣ ਕੇ ਇਹ ਸਿੰਘ ਸਭਾ ਵਿੱਚ ਸ਼ਾਮਲ ਹੋ ਗਿਆ। ਗੁਰਮੁਖ ਸਿੰਘ ਅਤੇ ਦਿੱਤ ਸਿੰਘ ਦੀ ਜੋੜੀ ਨੇ ਸਿੱਖ ਰਵਾਇਤਾਂ ਨੂੰ ਨਵਾਂ ਵਿਗਿਆਨਕ ਮੋੜ ਦਿੱਤਾ। ਇਹਨਾਂ ਕਈ ਮਹੀਨੇ ਮਹੀਨਾਵਾਰੀ ਰਸਾਲੇ ਚਾਲੂ ਕੀਤੇ, ਕਿਤਾਬਾਂ ਲਿਖੀਆਂ, ਖਾਲਸਾ ਅਖਬਾਰ ਚਾਲੂ ਕੀਤਾ। ਗਿਆਨੀ ਦਿੱਤ ਸਿੰਘ ਨੇ ਆਰੀਆ ਸਮਾਜ ਦੇ ਮੁਖੀ ਸਵਾਮੀ ਦਇਆਨੰਦ ਨੂੰ ਤਿੰਨ ਵਾਰੀ ਬਹਿਸ ਵਿੱਚ ਹਰਾਇਆ। ਦਿੱਤ ਸਿੰਘ ਨੇ ਸੁਧਾਰਵਾਦੀ ਨਜ਼ਰੀਏ ਨਾਲ ਕਰੀਬ ਪੰਦਰਾਂ ਤੋਂ ਅਠਾਰਾਂ ਕਿਤਾਬਾਂ ਲਿਖੀਆਂ। ਅੰਮ੍ਰਿਤਸਰ ਦੇ ਪੁਜਾਰੀਆਂ ਨੇ ਭਾਈ ਦਿੱਤ ਸਿੰਘ ਨੂੰ ਪੰਥ ਵਿੱਚੋਂ ਛੇਕ ਦਿੱਤਾ। ਇਸ ਤੇ ਮੁਕੱਦਮੇ ਵੀ ਦਰਜ ਕਰਾਏ, ਪਰ ਇਸ ਯੋਧੇ ਨੇ ਹਾਰ ਨਾ ਮੰਨੀ। ਅੰਤਲੇ ਸਵਾਸ ਤੱਕ ਇਹ ਸੇਵਾ ਕਰਦਾ ਰਿਹਾ। ਇਸ ਦਾ ਸਮਾਂ ਸੀ ਅਠਾਰਾਂ ਸੌ ਪੰਜਾਹ ਤੋਂ ਉੱਨੀ ਸੌ ਇੱਕ। ਨੰਬਰ ਤੇਤੀ, ਨਾਨਕ ਸਿੰਘ ਨਾਵਲਕਾਰ, ਪਿਤਾ ਬਹਾਦਰ ਚੰਦ, ਪਿੰਡ ਚੱਕ ਹਮੀਦ, ਜ਼ਿਲ੍ਹਾ ਜੇਹਲਮ। ਨਾਨਕ ਸਿੰਘ ਦਾ ਪਿਤਾ ਚੜ੍ਹਾਈ ਕਰ ਗਿਆ ਸੀ, ਜਿਸ ਕਾਰਨ ਇਹ ਪੰਜਵੀਂ ਜਮਾਤ ਤੋਂ ਅੱਗੇ ਨਾ ਪੜ੍ਹ ਸਕਿਆ। ਇੱਕ ਗੁਰਦੁਆਰੇ ਦੇ ਭਾਈ ਜੀ ਨੇ ਇਸ ਨੂੰ ਕੀਰਤਨ ਸਿਖਾਇਆ, ਗੁਰਬਾਣੀ ਯਾਦ ਕਰਵਾਈ। ਇਸ ਦੀ ਮਾਤਾ ਨੇ ਬੱਚਿਆਂ ਲਈ ਛੋਟੀ ਜਿਹੀ ਦੁਕਾਨ ਖੋਲ੍ਹ ਦਿੱਤੀ, ਜਿੱਥੋਂ ਗੁਜ਼ਾਰਾ ਚੱਲ ਪਿਆ। ਨਾਨਕ ਸਿੰਘ ਬਹੁਤ ਸਿਆਣਾ ਸੀ। ਇਸ ਨੇ ਛੋਟੀ ਉਮਰ ਵਿੱਚ ਹੀ ਕਵਿਤਾਵਾਂ ਲਿਖਣੀਆਂ ਅਤੇ ਸਟੇਜਾਂ 'ਤੇ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਸਿੱਖ ਸੰਗਤਾਂ ਵੱਲੋਂ ਇਸ ਨੂੰ ਬਹੁਤ ਉਤਸ਼ਾਹ ਮਿਲਿਆ ਤੇ ਧਨ ਵੀ ਮਿਲਦਾ ਰਿਹਾ। ਥੋੜ੍ਹਾ ਵੱਡਾ ਹੋ ਕੇ ਇਸ ਨੇ ਬਹੁਤ ਸਾਰੇ ਤੀਰਥਾਂ ਦੀ ਯਾਤਰਾ ਕੀਤੀ, ਹਰ ਤਰ੍ਹਾਂ ਦੇ ਲੋਕਾਂ ਨੂੰ ਮਿਲਿਆ, ਸਾਧਾਂ ਸੰਤਾਂ ਨੂੰ ਮਿਲਿਆ। ਸੰਨ ਉੱਨੀ ਸੌ ਬਾਈ ਵਿੱਚ ਗੁਰਦੁਆਰਾ ਸੁਧਾਰ ਲਹਿਰ ਵਿੱਚ ਸ਼ਾਮਲ ਹੋ ਗਿਆ, ਜਿਸ ਕਾਰਨ ਡੇਢ ਸਾਲ ਕੈਦ ਵੀ ਕੱਟਣੀ ਪਈ। ਜੇਹਲਮ ਵਿੱਚ ਹੀ ਇਸ ਨੇ ਮੁਨਸ਼ੀ ਪ੍ਰੇਮ ਚੰਦ ਤੇ ਹੋਰ ਬਹੁਤ ਸਾਰੇ ਵਿਦਵਾਨਾਂ ਦੀਆਂ ਰਚਨਾਵਾਂ ਪੜ੍ਹੀਆਂ। ਸਮਾਂ ਪਾ ਕੇ ਇਹ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਸਾਥੀ ਬਣ ਗਿਆ। ਫਿਰ ਜਦੋਂ ਇਸ ਨੇ ਲਿਖਣਾ ਸ਼ੁਰੂ ਕੀਤਾ ਤਾਂ ਚਾਰੇ ਪਾਸੇ ਇਸ ਦੀ ਚਰਚਾ ਹੋਣ ਲੱਗੀ। ਚਾਲੀ ਦੇ ਕਰਾਬ ਕਰੀਬ ਇਸ ਨੇ ਨਾਵਲ ਲਿਖੇ, ਦਸ ਕਹਾਣੀਆਂ ਦੀਆਂ ਕਿਤਾਬਾਂ, ਕਈ ਅਨੁਵਾਦ ਅਤੇ ਸਵੈ ਜੀਵਨੀ। ਇਸ ਨੂੰ ਪੰਜਾਬ ਸਰਕਾਰ ਨੇ ਅਤੇ ਭਾਰਤ ਸਰਕਾਰ ਨੇ ਵੀ ਕਈ ਸਨਮਾਨ ਦਿੱਤੇ। ਇਸ ਦੀਆਂ ਲਿਖਤਾਂ 'ਤੇ ਫਿਲਮਾਂ ਵੀ ਬਣੀਆਂ। ਨਾਵਲ ਕਲਾ ਦੇ ਖੇਤਰ ਵਿੱਚ ਇਸ ਦਾ ਕੋਈ ਸਾਨੀ ਨਹੀਂ ਸੀ। ਇਸ ਦਾ ਸਮਾਂ ਸੀ ਅਠਾਰਾਂ ਸੌ ਸਤਾਨਵੇਂ ਤੋਂ ਉੱਨੀ ਸੌ ਇਕਹੱਤਰ ਤੱਕ। ਨੰਬਰ ਚੌਂਤੀ, ਪ੍ਰੋਫੈਸਰ ਪੂਰਨ ਸਿੰਘ, ਪਿਤਾ ਸਰਦਾਰ ਕਰਤਾਰ ਸਿੰਘ, ਪਿੰਡ ਸਲਹੱਡ, ਜ਼ਿਲ੍ਹਾ ਐਬਟਾਬਾਦ। ਪੂਰਨ ਸਿੰਘ ਨੇ ਮੁੱਢਲੀ ਵਿੱਦਿਆ ਪਿੰਡ ਦੇ ਗੁਰਦੁਆਰੇ ਵਿੱਚ ਹੀ ਪੜ੍ਹੀ। ਸੰਨ ਉੱਨੀ ਸੌ ਵਿੱਚ ਇਹ ਬੀ ਏ ਦੀ ਪੜ੍ਹਾਈ ਅਧੂਰੀ ਛੱਡ ਕੇ ਸਾਇੰਸ ਦੀ ਉਚੇਰੀ ਪੜ੍ਹਾਈ ਕਰਨ ਲਈ ਜਾਪਾਨ ਚਲਾ ਗਿਆ। ਜਾਪਾਨ ਵਿੱਚ ਹੀ ਇਸਨੇ ਇੱਕ ਮੈਗਜ਼ੀਨ ਥੰਡਰਿੰਗ ਡਾਨ ਛਾਪਣਾ ਸ਼ੁਰੂ ਕੀਤਾ। ਉੱਥੇ ਹੀ ਆਜ਼ਾਦੀ ਬਾਰੇ ਲੈਕਚਰ ਵੀ ਦਿੱਤੇ। ਸੰਨ ਉੱਨੀ ਸੌ ਤਿੰਨ ਵਿੱਚ ਭਾਰਤ ਆ ਕੇ ਇਸਨੇ ਕਈ ਥਾਵਾਂ 'ਤੇ ਬਗਾਵਤੀ ਸੁਰ ਵਾਲੇ ਲੈਕਚਰ ਕੀਤੇ।
ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਥੋੜ੍ਹੇ ਦਿਨਾਂ ਬਾਅਦ ਰਿਹਾ ਕਰ ਦਿੱਤਾ। ਪੰਜਾਬ ਆ ਕੇ ਇਸ ਨੇ ਰੋਸਾ ਘਾਹ ਬਾਰੇ ਖੋਜ ਕੀਤੀ, ਫਿਰ ਦੇਹਰਾਦੂਨ ਚਲਾ ਗਿਆ। ਕਿਤੇ ਪ੍ਰਿੰਸੀਪਲ, ਕਿਤੇ ਪ੍ਰੋਫੈਸਰ ਤੇ ਕਿਤੇ ਵਿਗਿਆਨਕ ਖੋਜੀ ਦੇ ਤੌਰ ਤੇ ਇਸ ਨੇ ਯਾਦਗਾਰੀ ਕੰਮ ਕੀਤੇ। ਮਹਾਰਾਜਾ ਪਟਿਆਲਾ ਤੇ ਮਹਾਰਾਜਾ ਗਵਾਲੀਅਰ ਪਾਸ ਵੀ ਵੱਡੀਆਂ ਨੌਕਰੀਆਂ ਤੇ ਕੰਮ ਕੀਤੇ। ਪੂਰਨ ਸਿੰਘ ਨੇ ਆਪਣੇ ਜੀਵਨ ਕਾਲ ਵਿੱਚ ਕਰੀਬ ਚਾਲੀ ਕਿਤਾਬਾਂ ਲਿਖੀਆਂ। ਇਹ ਆਜ਼ਾਦ ਸੁਭਾਅ ਵਾਲਾ ਇਨਸਾਨ ਸੀ। ਪਹਿਲਾਂ ਇਹ ਸਵਾਮੀ ਰਾਮ ਤੀਰਥ ਦਾ ਚੇਲਾ ਬਣ ਗਿਆ ਸੀ, ਫਿਰ ਸਿੱਖ ਧਰਮ ਵੱਲ ਪਰਤ ਆਇਆ। ਜਿਸ ਖੇਤਰ ਵਿੱਚ ਇਹ ਵਿਚਰਿਆ, ਨਵੇਕਲੀ ਛਾਪ ਛੱਡਦਾ ਆਇਆ। ਇਸ ਦਾ ਸਮਾਂ ਸੀ ਅਠਾਰਾਂ ਸੌ ਇਕਿਆਸੀ ਤੋਂ ਉੱਨੀ ਸੌ ਇਕੱਤੀ ਤੱਕ। ਨੰਬਰ ਪੈਂਤੀ, ਪ੍ਰੋਫੈਸਰ ਨਿਰੰਜਣ ਸਿੰਘ, ਪਿਤਾ ਭਾਈ ਗੋਪੀ ਚੰਦ, ਪਿੰਡ ਹਰਿਆਲ, ਜ਼ਿਲ੍ਹਾ ਰਾਵਲਪਿੰਡੀ। ਇਸ ਗੁਰਸਿੱਖ ਨੇ ਪੰਜਵੀਂ ਤੱਕ ਪੜ੍ਹਾਈ ਪਿੰਡ ਦੇ ਸਕੂਲ ਵਿੱਚ ਕੀਤੀ। ਉਪਰੰਤ ਅਗਲੀ ਪੜ੍ਹਾਈ ਲਈ ਅੰਮ੍ਰਿਤਸਰ ਦੇ ਸਕੂਲ ਵਿੱਚ ਦਾਖਲ ਹੋਇਆ। ਉੱਨੀ ਸੌ ਸੋਲਾਂ ਵਿੱਚ ਇਸਨੇ ਖਾਲਸਾ ਕਾਲਜ ਤੋਂ ਐਮ ਐਸ ਸੀ ਦੀ ਡਿਗਰੀ ਹਾਸਲ ਕੀਤੀ। ਸੰਨ ਉੱਨੀ ਸੌ ਸੈਂਤੀ ਵਿੱਚ ਨੈਸ਼ਨਲ ਕਾਲਜ ਲਾਹੌਰ ਦਾ ਪ੍ਰਿੰਸੀਪਲ ਨਿਯੁਕਤ ਹੋ ਗਿਆ। ਸੰਨ ਸੰਤਾਲੀ ਦੀ ਵੰਡ ਸਮੇਂ ਭਾਰਤ ਵਿੱਚ ਆ ਕੇ ਨਿਰੰਜਣ ਸਿੰਘ ਕਾਲਜਾਂ, ਯੂਨੀਵਰਸਿਟੀਆਂ ਵਿੱਚ ਵਿੱਦਿਆ ਪੜ੍ਹਾਉਣ ਦਾ ਉੱਤਮ ਕਾਰਜ ਲੰਮਾ ਸਮਾਂ ਕਰਦਾ ਰਿਹਾ। ਸਾਇੰਸ ਵਿਸ਼ੇ ਦਾ ਵਿਦਵਾਨ ਹੋਣ ਤੇ ਵੀ ਇਹ ਧਰਮ ਨਾਲ ਜੁੜਿਆ ਰਿਹਾ। ਇਸ ਨੇ ਕਹਾਣੀ ਸੰਗ੍ਰਹਿ, ਨਾਵਲ, ਗੁਰਮਤਿ ਬਾਰੇ ਕਈ ਕਿਤਾਬਾਂ ਲਿਖੀਆਂ। ਇਸ ਦਾ ਸਾਰਾ ਜੀਵਨ ਸਾਦਾ ਤੇ ਬੇਦਾਗ ਗੁਜ਼ਰਿਆ। ਇਸ ਦਾ ਸਮਾਂ ਸੀ ਅਠਾਰਾਂ ਸੌ ਬਾਨਵੇਂ ਤੋਂ ਉੱਨੀ ਸੌ ਉਣਾਸੀ ਤੱਕ। ਅਗਲੇ ਹਿੱਸੇ ਵਿੱਚ ਆਪਾਂ ਬਾਕੀ ਮੈਟਰ ਪਾਵਾਂਗੇ। ਕੁਛ ਰਹਿੰਦੇ ਸਿਰਕੱਢਵੇਂ ਗੁਰਸਿੱਖ ਵਿਦਵਾਨ ਅਤੇ ਰਾਜਨੇਤਾ ਜਾਂ ਜਿਨ੍ਹਾਂ ਨੇ ਹੋਰ ਕੋਈ ਵਡੇਰੇ ਕਾਰਜ ਕੀਤੇ ਨੇ, ਉਹਨਾਂ ਬਾਰੇ ਵੀ ਅਗਲੇ ਹਿੱਸੇ 'ਚ ਵਿਚਾਰ ਕਰਾਂਗੇ। ਨਾਲ ਇਹ ਵੀ ਦੱਸਿਆ ਜਾਊਗਾ ਕਿ ਮਾਲਵੇ ਦੇ ਵਿੱਚ ਫਿਰ ਕੋਈ ਪੈਦਾ ਹੋਇਆ ਕਿ ਨਹੀਂ ਹੋਇਆ, ਜੇ ਹੋਇਆ ਮਾਲਵੇ ਦੇ ਵਿੱਚ ਤਾਂ ਫਿਰ ਉਹ ਕਿਹੋ ਜਿਹਾ ਬੰਦਾ ਸੀ, ਉਹਦੇ ਬਾਰੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਜਾਣਗੇ ਕਿ ਮਾਲਵੇ ਦੀ ਸਿੱਖ ਸਮਾਜ ਨੂੰ ਕੀ ਦੇਣ ਹੈ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।